ਜਿੱਥੇ ਆ ਕੇ ਨੂੰ ਮੁਸ਼ਕਲ ਹੁੰਦਾ ਉੱਥੇ ਤੁਸੀਂ ਸੇਵਾ ਕਰ ਰਹੇ ਹੋ ਕਿਵੇਂ ਦਾ ਮਨ ਹੁੰਦਾ ਹੈ ਕਿ ਖਿਆਲ ਹੁੰਦੇ ਨੇ ਕਿਹੜੀ ਸ਼ਰਤਾਂ ਭਰਨਾ ਹੈ ਬਾਬਾ ਦੀਪ ਸਿੰਘ ਜੀ ਪ੍ਰਤੀ ਜਿਹੜੀ ਇਹ ਸੇਵਾ ਕਰ ਰਹੇ ਹੋ ਇਹ ਸੇਵਾ ਆ ਕਈ ਕਹਿੰਦੇ ਤੇ ਜੀ ਇਹ ਬਗਾਉਂਦੇ ਆ ਜੀ ਇਹਦੀ ਸੇਫਟੀ ਕਰਨੀ ਚਾਹੀਦੀ ਆ ਆਪਾਂ ਨੂੰ ਨੇ ਕੋਈ ਸੇਫਟੀ ਨਾ ਆਪਾਂ ਕਹਿੰਦੇ ਆਪਾਂ ਨੂੰ ਕੁਝ ਵੀ ਹੋ ਜਾਵੇ ਬਾਬੇ ਦੀਪ ਸਿੰਘ ਦੇ ਲੇਖੇ ਜੀ ਇੱਥੇ ਬਜ਼ੁਰਗ ਤੋਂ ਲੈ ਕੇ ਸਾਡੇ ਬੱਚਿਆਂ ਤੱਕ ਹਰ ਕੋਈ ਪਹੁੰਚਦਾ ਕਿਵੇਂ ਦਾ ਲੱਗਦਾ ਜਦ ਆਪਣੇ ਧਰਮਿਕ ਸਥਾਨਾਂ ਤੇ ਏਡੀ ਵੱਡੀ ਸੰਗਤ ਕੱਟ ਪਹੁੰਚਦੀ ਹੈ ਇੱਥੇ ਜੋ ਮੰਗੇ ਨਾ ਜੋ ਵੀ ਮੰਗੇ ਇਹ ਬਾਬਾ ਦੀਪ ਸਿੰਘ ਕਿਸੇ ਨੂੰ ਨਾ ਨਹੀਂ ਕਰਦਾ ਆਪਣੇ ਸਰਦਾ ਹੋਣੀ ਚਾਹੀਦੀ ਤੁਸੀਂ ਜੇ ਇਸ ਉਮਰ ਦੇ ਵਿੱਚ ਸੇਵਾ ਕਰ ਰਹੇ ਹੋ ਇਸ ਉਮਰ ਦੇ ਵਿੱਚ ਤਾਂ ਨੌਜਵਾਨ ਪੀੜ੍ਹੀ ਦੁਨਿਆਵੀ ਚੀਜ਼ਾਂ ਮਾਲ ਹੈ ਕਹਿ ਲਈ ਰੀਲਾਂ ਦੇ ਵਿੱਚ ਰੁਚੀ ਹੋਈ ਹੈ ਫਿਰ ਤੁਸੀਂ ਇਸ ਪਾਸੇ ਕਿਵੇਂ ਆਉਂਦੇ ਹੋ ਕਿਉਂਕਿ ਮਜੀਠੇ ਲਾ ਕੇ ਤੁਹਾਡਾ ਪਿੰਡ ਐਡੀ ਦੂਰ ਆਉਂਦੇ ਹੋ ਜੇ ਆਪਾਂ ਕਿਤੇ ਬਾਹਰ ਅੰਦਰ ਜਾਂਦੇ ਆਂ ਪੁੱਛਦੇ ਤੁਸੀਂ ਤੁਹਾਡੇ ਗੁਰਦੁਆਰਾ ਆ ਬਾਬਾ ਦੀਪ ਸਿੰਘ ਦਾ ਫਿਰ ਅਮਾ ਤਸੀਮ ਨੂੰ ਵੀ ਆ ਜਾ ਕੇ ਇਸ ਨੂੰ ਪੁੱਛਦੇ ਆ ਫਿਰ ਕਹਿੰਦਾ ਵੀ ਸਾਡੇ ਪਿਓ ਦੇ ਇਹ ਦਾਤ ਦਿੱਤੀ ਹੋਈ ਹੈ ਸੱਚੇ ਪਾਤਸ਼ਾਹ ਜੀ ਦੀ ਅੱਜ ਤੋਂ 8-10 ਸਾਲ ਪਹਿਲੇ ਸੰਗਤ ਦਾ ਘੱਟ ਕਿੰਨਾ ਸੀ ਤੇ ਅੱਜ ਕਿੰਨਾ ਕੋਦੋਂ ਮੇਰੇ ਖਿਆਲ ਚ ਵੀ ਹੋਊਗਾ 10-12 ਹਰਾਂਜ ਹਰਾਂ ਤੇ ਲੱਖਾਂ ਦੇ ਕਰੋੜਾਂ ਚ ਚੱਲ ਗਏ ਕਰੋੜਾਂ ਦੇ ਵਿੱਚ ਇਸ ਸਥਾਨ ਤੇ ਜਦੋਂ ਪਹੁੰਚਦੀ ਹੈ ਦੇਖਦੇ ਹਾਂ ਕਿ ਜੰਪੇਰਾ ਕਟਨ ਪਹੁੰਚੇ ਤਾਂ ਬੜਾ ਮਾਣ ਮਸੂਮ ਹੁੰਦਾ ਕਿ ਆਪਣੇ ਧਰਬੇ ਪਾਕਿਸਤਾਨ ਦੇ ਸੰਗਤ ਪਹੁੰਚ ਗਈ ਹੈ ਸੋ ਸੰਗਤਾਂ ਨੂੰ ਕੁਝ ਸੁਨੇਹਾ ਦੇਣਾ ਚਾਹੀਦਾ ਮਾਰਾ ਕਿਰਪਾ ਕਰ ਬਾਕੀ ਸਾਰਿਆਂ ਨੂੰ ਬੇਤੀ ਹੈ ਕਿ ਯਾਰ ਇਹ ਮਾਰੋ ਜੋ ਬਾਬਾ ਦੀਪ ਸਿੰਘ ਦਾ ਪੱਲਾ ਫੜੋ ਕਿਉਂਕਿ ਵੇਖੋ ਕਾਲ ਯੁਗ ਦਾ ਸਮਾਂ ਚੱਲ ਰਿਹਾ ਆ ਜੇ ਆਪਾਂ ਲੈਣ ਲੱਗੇ ਆ ਤੇ ਫਿਰ ਲੱਗੇ ਰਹੀਏ ਕੋਨਾ ਕੋ ਮਿਲ ਜੂਗਾ ਕਿਉਂਕਿ ਬਸ ਥੋੜਾ ਜਿਹਾ ਸਮਾਂ ਰਹਿ ਗਿਆ ਆ ਮਾਰਾ ਇਹਨੇ ਪਾਸਾ ਜੜਾ ਹੁਣ ਛਾਂਟੀ ਕਰਨੀ ਆ ਤੇ ਪਾਸਾ ਭੜਨਾ ਆ ਮਾਰੇ ਜੀ ਅੱਕੇ ਤੁਹਾਡੀ ਮਾਂ ਇਸ ਜਹਾਨ ਤੋਂ ਚਲੀ ਗਈ ਐ ਬਈ ਇਸ ਸਥਾਨ ਤੇ ਆ ਕਿ ਮਾਂ ਦੀ ਕਮੀ ਪੂਰੀ ਹੋ ਜਾਂਦੀ ਐ ਇੱਥੇ ਮੈਨੂੰ ਕਈ ਮਾਂਾਂ ਕਰੀਆ ਜੀ ਗੱਲਾਂ ਵਾਲੀਆਂ ਜੀ ਸਾਰੇ ਸੀਵਰੇਜ ਗੁਰਦੁਆਰਾ ਸਾਹਿਬ ਦੇ ਤੁਸੀਂ ਸੇਵਾਦਾਰ ਚਾਰ ਪੰਜੋ ਜਿਹੜੇ ਕਰਦੇ ਹੋ ਬਾਬਾ ਜੀ ਬਹੁਤ ਸਕੂਨ ਮਿਲਦਾ ਔਰ ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਵੀ ਆਨੇ ਆ ਸਾਡੀ ਤਕਾਵਟ ਹਫਤੇ ਦੀ ਸਾਡੀ ਲੱਤ ਜਾਂਦੀ ਹੈ ਇੱਥੇ ਸੇਵਾ ਕਰਕੇ ਔਰ ਸੰਗਤ ਦੇ ਦਰਸ਼ਨ ਕਰਕੇ ਅਨੋਖੇ ਅਮਰ ਸ਼ਹੀਦ ਤੰਤਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਮੌਜੂਦ ਹਨ ਜਿੱਥੇ ਸੰਗਤ ਠਾਠਾ ਮਾਰ ਦੇ ਕੱਟ ਨਾਲ ਦੁਪਹਿਰਾ ਕੱਟਣ ਲਈ ਪਹੁੰਚਦੀ ਹੈ ਪਰ ਸੇਵਾਦਾਰ ਤੇ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਇਹ ਤਸਵੀਰ ਬਹੁਤ ਸੋਹਣੀ ਆਉਂਦੀ ਹੈ ਕਿ ਆਪਣੇ ਧਾਰਮਿਕ ਸਥਾਨਾਂ ਤੇ ਆਪਣੇ ਗੁਰਦੁਆਰਿਆਂ ਤੇ ਸੰਗਤ ਠਾਠਾ ਮਾਰ ਦੇ ਕੱਟ ਨਾਲ ਪਹੁੰਚਦੀ ਹੈ ਅਨੋਖੀ ਸੇਵਾ ਦੇ ਵਿੱਚੋਂ ਇੱਕ ਸੇਵਾ ਇਹ ਹੈ ਜੋ ਗਟਰ ਸੀਵਰੇਜ ਦੀ ਸੇਵਾ ਹੈ ਕਈ ਲੋਕਾਂ ਦਾ ਸਵਾਲ ਹੋਏਗਾ ਕਿ ਇੱਥੋਂ ਮੁਸ਼ਕ ਆਉਂਦਾ ਹੈ ਹਾਲਾਂਕਿ ਜਿਸ ਸੜਕ ਤੇ ਮੁਸ਼ਕ ਹੋਵੇ ਅਸੀਂ ਉਹ ਰਾਹ ਬਦਲ ਲੈਨੇ ਆਂ ਪਰੇ ਨੌਜਵਾਨ ਜਿਸ ਨੂੰ ਇੱਥੇ ਪਿਆਰ ਨਾਲ ਸੰਗਤ ਬਾਬਾ ਜੱਸਾ ਆਖਦੀ ਹੈ ਉਹ ਇਹ ਗੱਟਰ ਸੇਵਾ ਕਰਦੇ ਨੇ ਤੇ ਇਹ ਗੱਲ ਆਖਦੇ ਨੇ ਕਿ ਇਹ ਸੇਵਾ ਮੈਨੂੰ ਫੁੱਲਾ ਵਾਂਗ ਲੱਗਦੀ ਆ ਆਖਿਰਕਾਰ ਪਹਿਲਾਂ ਤੇ ਤਸਵੀਰਾਂ ਦਿਖਾਈਏ ਗੁਰਦੁਆਰਾ ਸ਼ੀਦਾ ਸਾਹਿਬ मियां ਜਿੱਥੇ ਠਾਠਾ ਮਾਰਦਾ ਇਕੱਠ ਹੈ ਗੁਰਦੁਆਰਾ ਸ਼ੀਦਾ ਸਾਹਿਬ ਦੇ ਅੰਦਰ ਕਰਮਾ ਜਿਹੜੀ ਉਹ ਵੀ ਭਰੀ ਹੋਈ ਹੈ ਬਾਹਰ ਸੜਕਾਂ ਜਿਹੜੀਆਂ ਉਹ ਵੀ ਭਰੀਆਂ ਹੋਈਆਂ ਨੇ ਤੇ ਸੇਵਾਦਾਰਾਂ ਦੀ ਗੱਲ ਕਰੀਏ ਉਹ ਵੀ ਆਪਣੇ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਕਰ ਰਹੇ ਨੇ ਗੱਲਬਾਤ ਕਰਦੇ ਆ ਬਾਬਾ ਜੱਸਾ ਹਣਨਾ ਬਾਬਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੀ ਬਾਬਾ ਜੀ 2 ਮਿੰਟ ਥੋੜਾ ਜਿਹਾ ਉੱਪਰ ਆ ਸਕਦੇ ਹੋ ਜੀ ਗੱਲਬਾਤ ਕਰ ਲਈਏ ਜੀ ਬਾਬਾ ਜੀ ਇੰਨਾ ਲੋਕ ਜਿੱਥੇ ਆਖਦੇ ਨੇ ਮੁਸ਼ਕਲ ਆਉਂਦਾ ਉੱਥੇ ਤੁਸੀਂ ਸੇਵਾ ਕਰ ਰਹੇ ਹੋ ਕਿਵੇਂ ਦਾ ਮਨ ਹੁੰਦਾ ਕੀ ਖਿਆਲ ਹੁੰਦੇ ਨੇ ਕਿਹੜੀ ਸ਼ਰਧਾ ਭਾਵਨਾ ਹੈ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਜਿਹੜੀ ਇਹ ਸੇਵਾ ਕਰਾਉਂਦੀ ਹੈ ਜੀ ਵੇਖੋ ਜਿਹੜੀ ਸੇਵਾ ਹੈ ਇਹ ਮਹਾਰਾਜ ਕਰਾਉਂਦੇ ਬਾਬਾ ਦੀਪ ਸਿੰਘ ਜੀ ਸੋ ਪਹਿਲੀ ਤਾਂ ਗੱਲ ਆ ਵੀ ਕਈ ਕਹਨ ਵਾਲੇ ਵੀ ਕਹਿੰਦੇ ਆ ਕਿ ਵੀਡੀਓ ਪਾਉਂਦੇ ਆ ਜਾਂ ਮਤਲਬ ਵਿਖਾਵੇ ਲਈ ਪਾਉਂਦੇ ਹੋਣਗੇ ਪਰ ਇਹ ਸੰਗਤ ਨੂੰ ਸੁਨਾਹ ਆ ਸੰਦੇਸ਼ ਆ ਜੀ ਚੰਗੇ ਕੰਮ ਲਈ ਜੇ ਮੈਨੂੰ ਮਹਾਰਾਜ ਨੇ ਚਰਣਾ ਨਾਲ ਆਇਆ ਨਾ ਤੇ ਆਪ ਮਤਲਬ ਸਾਰੇ ਹਿੰਮਤ ਮਾਰ ਕੇ ਗੁਰੂ ਘਰ ਸੇਵਾ ਕਰਿਆ ਕਰਨ ਸੋ ਮਹਾਰਾਜ ਕਿਰਪਾ ਕਰਨ ਬਾਕੀ ਜਿਹੜੀ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ ਆਪਾਂ ਨੂੰ ਬੜਾ ਮਨ ਖੁਸ਼ ਹੁੰਦਾ ਆ ਝੋਲੀ ਚ ਪਾਈ ਦੀ ਆ ਸੇਵਾ ਚੜ੍ਹਦੀ ਕਲਾ ਦੇ ਜਿਹੜੇ ਲੋਕ ਕਹਿੰਦੇ ਨੇ ਵਿਖਾਵੇ ਲਈ ਤੁਸੀਂ ਕਰਦੇ ਹੋ ਮੇਰੇ ਖਿਆਲ ਲੋਕਾਂ ਨੂੰ ਵੀ ਕਰ ਲੈਣਾ ਚਾਹੀਦਾ ਸ਼ਾਇਦ ਵਿਖਾਵੇ ਲਈ ਕਿ ਚੰਗੇ ਪਾਸੇ ਜੁੜ ਜਾਣ। ਹਏ ਵੇਖੋ ਅਸੀਂ ਤਾਂ ਕਹਿੰਦੇ ਆ ਅਸੀਂ ਵਿਖਾਵੇ ਲਈ ਜੇ ਕਹਿੰਦੇ ਆ ਤੇ ਉਹ ਵੀ ਕਰਨ। ਮੈਂ ਨਾ ਅਸੀਂ ਵੀ ਅਸੀਂ ਤਾਂ ਨਹੀਂ ਚਲੋਗੇ ਕਹਿੰਦੇ ਉਹਨਾਂ ਨੂੰ ਵਿਖਾਵੇ ਲਈ ਉਹ ਭਾਵੇਂ ਸਾਨੂੰ ਕਹਿ ਲੈਣਾ। ਸੋ ਪਰ ਇਹ ਇੱਕ ਚੰਗਾ ਸੰਦੇਸ਼ ਆ, ਇਹ ਸੇਵਾ ਆ। ਕਈ ਕਹਿ ਦਿੰਦੇ ਜੀ ਇਹ ਗਾਂਦੇ ਆ, ਜੀ ਇਹਦੀ ਸੇਫਟੀ ਕਰਨੀ ਚਾਹੀਦੀ ਆ। ਆਪਾਂ ਉਹਨੂੰ ਕੋਈ ਸੇਫਟੀ, ਨਾ ਆਪਾਂ ਕਹਿੰਦੇ ਉਹਨੂੰ ਕਹਿੰਦੇ ਆਪਾਂ ਨੂੰ ਕੁਝ ਵੀ ਹੋ ਜਾਵੇ ਬਾਬੇ ਦੀਪ ਸਿੰਘ ਦੇ ਲੇਖੇ। ਤੁਸੀਂ ਜੇ ਉਸ ਉਮਰ ਦੇ ਵਿੱਚ ਸੇਵਾ ਕਰ ਰਹੇ ਹੋ ਇਸ ਉਮਰ ਦੇ ਵਿੱਚ ਤਾਂ ਨੌਜਵਾਨ ਪੀੜ੍ਹੀ ਦੁਨਿਆਵੀ ਚੀਜ਼ਾਂ ਵੱਲ ਆ ਜਾਂ ਕਹਿ ਲੀਏ ਰੀਲਾਂ ਦੇ ਵਿੱਚ ਰੁਝੀ ਹੋਈ ਹੈ ਫਿਰ ਤੁਸੀਂ ਇਸ ਪਾਸੇ ਕਿਵੇਂ ਆਉਂਦੇ ਹੋ ਕਿਉਂਕਿ ਮਜੀਠੇ ਲਾ ਕੇ ਤੁਹਾਡਾ ਪਿੰਡ ਐਡੀ ਦੂਰ ਆਉਂਦੇ ਹੋ ਚਾਹੇ ਹਾਰਡ ਹੋਵੇ ਚਾਹੇ ਜਿੰਨੀ ਮਰਜੀ ਗਰਮੀ ਹੋਵੇ ਇਸ ਸਥਾਨ ਤੇ ਤੁਸੀਂ ਹਰ ਐਤਵਾਰ ਸ਼ਨੀਵਾਰ ਹੁੰਦੇ ਹੋ ਵੇਖੋ ਪਹਿਲੀ ਤੇ ਗੱਲ ਆ ਵੀ ਜਿਹੜਾ ਐਤਵਾਰ ਵੀ ਕਹੇ ਵਾਲੇ ਕੋਈ ਕਹਿੰਦੇ ਨੇ ਕਿ ਘਰੇ ਵੀ ਐਤਵਾਰੀ ਆਉਂਦਾ ਆ ਮਹਾਰਾਜ ਦੀ ਕਿਰਪਾ ਨਾਲ ਆਪਣੇ ਗੁਪਤ ਪੈਰੇ ਵੀ ਆ ਸੋ ਚਲੋ ਸੱਚੇ ਪਾਤਸ਼ਾਹ ਕਿਰਪਾ ਕਰਨ ਕਹਿਣ ਵਾਲਿਆਂ ਦਾ ਵੀ ਭਲਾ ਹੋਵੇ ਬਾਕੀ ਜੜੀ ਦੂਰ ਦੀ ਗੱਲ ਆ ਬਾਬਾ ਦੀਸੋਂ ਆਪੇ ਲੈ ਆਉਂਦਾ ਆ ਤੁਹਾਡੇ ਵਰਗੇ ਭਰਾਵਾਂ ਦੇ ਪੈਰਾਂ ਪਿੱਛੇ ਸਾਰਿਆਂ ਦੇ ਸੋ ਮਹਾਰਾਜ ਕਿਰਪਾ ਕਰਨ ਬਾਕੀ ਸਾਰਿਆਂ ਨੂੰ ਬੇਨਤੀ ਆ ਗਈ ਯਾਰ ਇਹ ਮਤਮਾਰੋ ਸੋ ਬਾਬਾ ਦੀਪ ਸਿੰਘ ਦਾ ਪੱਲਾ ਫੜੋ ਕਿਉਂਕਿ ਵੇਖੋ ਕਲ ਯੁਗ ਦਾ ਸਮਾਂ ਚੱਲ ਰਿਹਾ ਆ ਜੇ ਆਪਾਂ ਲਾਈਨ 'ਚ ਲੱਗੇ ਆ ਤੇ ਫਿਰ ਲੱਗੇ ਰਹੀਏ ਕੋਨਾ ਕੋ ਮਿਲ ਜੂਗਾ ਕਿਉਂਕਿ ਬਸ ਥੋੜਾ ਜਿਹਾ ਸਮਾਂ ਰਹਿ ਗਿਆ ਆ ਮਹਾਰਾਜ ਨੇ ਪਾਸਾ ਜੜਾ ਹੁਣ ਛਾਂਟੀ ਕਰਨੀ ਆ ਤੇ ਪਾਸਾ ਪਲਟਣਾ ਆ ਥੋੜਾ ਜਿਹਾ ਨੂੰ ਪਰਿਵਾਰ ਦੇ ਵਿੱਚ ਕੋਣ ਕੋਣ ਹੈ ਜੱਸੇ ਹੋਣੀ ਤੁਹਾ ਪਰਿਵਾਰ ਚ ਵੇਖੋ ਗੱਲ ਇਦਾਂ ਵੀ ਮੇਰੇ ਪਿਤਾ ਜੀ ਆ ਤੇ ਮੇਰੀ ਮੰਮੀ ਆ ਬਸ ਤੇ ਉਹ ਪਰ ਰਏ ਆ ਵੀ ਚੜਦੀ ਕਲਾ ਹੋਈ ਆ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਰਿਆਂ ਨੇ ਜਾਣਾ ਆ ਪਰ ਜਾਣਾ ਨਹੀਂ ਚਾਹੀਦਾ ਚਲੋ ਮਾਂ ਦਾ ਦੁੱਖ ਹੁੰਦਾ ਬੜਾ ਤਗੜਾ ਬਾਕੀ ਪਰਿਵਾਰ ਦੇ ਵਿੱਚ ਮੇਰੀ ਭੈਣ ਆ ਤੇ ਬਾਕੀ ਸਾਰੇ ਭੈਣ ਭਾਂ ਪਹਿਲੇ ਭੈਣ ਭਰਾ ਮੇਰੇ ਇਹ ਆ ਸਾਰੇ ਆ ਸੰਗਤ ਆ ਅੱਗੇ ਤੁਹਾਡੀ ਮਾਂ ਇਸ ਜਹਾਨ ਤੋਂ ਚਲੀ ਗਈ ਆ ਪਰ ਜੇ ਇਸ ਸਥਾਨ ਤੇ ਆ ਕਿ ਮਾਂ ਦੀ ਕਮੀ ਪੂਰੀ ਹੋ ਜਾਂਦੀ ਹੈ ਇੱਥੇ ਮੈਨੂੰ ਕਈ ਮਾਵਾਵਾਂ ਮਿਲੀਆਂ ਜੀ ਗੱਲ ਨਾਲ ਆ ਲੈਂਦੀਆਂ ਵੀਲ ਨਹੀਂ ਹੁੰਦਾ ਮਾਸਾ ਵੀ ਪਤਾ ਨਹੀਂ ਕਿੰਨੀਆਂ ਕਿ ਮਾਵਾ ਨੇ ਪਿਆਰ ਦਿੱਤਾ ਮੈਨੂੰ ਬੜਾ ਪਿਆਰ ਮਿਲਿਆ ਦਿਲ ਨੂੰ ਮਾਸਾ ਨਹੀਂ ਹੁੰਦਾ ਕਿ ਚਲੋ ਉਹ ਵੀ ਮਾਂ ਆਪਣੀ ਮਾਂ ਨੂੰ ਵੀ ਮੈਂ ਯਾਦ ਕਰਦਾ ਆ ਪਰ ਇਹ ਆ ਕਿ ਜਿਹੜਾ ਇੱਥੋਂ ਸੰਗਤਾਂ ਦਾ ਪਿਆਰ ਆ ਜੰਨੀਆਂ ਮੇਰੀਆਂ ਇੱਥੇ ਮਾਵਾ ਨੇ ਭੈਣਾ ਨੇ ਸਾਡੀਆਂ ਧੀਆਂ ਨੇ ਸਭ ਦਾ ਦਿਲੋਂ ਸਤਿਕਾਰ ਕਰਦਾ ਮੈਂ ਇਹਨਾਂ ਵੀ ਸਾਰਿਆਂ ਦੇ ਦੁੱਖ ਜਿਹੜੇ ਮੇਰੀ ਝੋਲੀ 'ਚ ਪੈ ਜਾਣ। ਨਹੀਂ ਤੁਹਾਨੂੰ ਮੁਸ਼ਕਲ ਨਹੀਂ ਹੁੰਦਾ ਕਿਉਂਕਿ ਤੁਸੀਂ ਪੂਰਾ ਸ਼ਰੀਰ ਆਪਣਾ ਗਟਰ ਦੇ ਵਿੱਚ ਵੜ ਕੇ ਤੁਸੀਂ ਸੇਵਾ ਕਰਦੇ ਹੋ ਪਰ ਆਮ ਲੋਕ ਜਿਹੜੇ ਨੇ ਉਹ ਮੁਸ਼ਕਲ ਤੋਂ ਭੱਜਦੇ ਨੇ ਫਿਰ ਇਹ ਸੇਵਾ ਫੁੱਲਾ ਵਾਂਗ ਲੱਗਦੀ ਹੈ। ਵੇਖੋ ਗੱਲ ਇਹਦਾ ਕਿ ਇਹ ਮੇਰੇ ਲਈ ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਵਿਆਹਾਂ 'ਚ ਲੰਦੇ ਆ ਕੀ ਜਾਂਦੇ ਇਹਨੂੰ? ਹਾਂ ਵਟਨਾ ਇਹਦਾ ਹੀ ਆਪਾਂ ਲਵਾਉਣਾ ਜੀ। ਮਹਾਰਾਜ ਕਿਰਪਾ ਕਰਨ। ਕਿਉਂਕਿ ਇਹ ਚੀਜ਼ ਨੂੰ ਲੋਕ ਪਛਾਨਣ ਨਹੀਂ ਦੇ ਇਹ ਸੇਵਾ ਨੂੰ ਪਛਾਨਣ ਨਹੀਂ ਦੇ ਲੋਕਾਂ ਦੇ ਭਾਣੇ ਇਹ ਗੰਦੇ ਆ ਲੋਕਾਂ ਦੇ ਭਾਣੇ ਇਹ ਅਗੇ ਇਨਫੈਕਸ਼ਨ ਹੁੰਦੀ ਐ ਤੇ ਆਪਾਂ ਆ ਵੇਖੋ ਜੜਦੀ ਗਲਾ ਸਿਹਤ ਨਾਲ ਬਿਲਕੁਲ ਇਹ ਵੱਡਾ ਸਵਾਲ ਹੈ ਕਾਫੀ ਸੰਗਤ ਕਹਿੰਦੀ ਇੱਥੇ ਇਨਫੈਕਸ਼ਨ ਹੁੰਦੀ ਐ ਤੁਸੀਂ ਲੰਬੇ ਸਮੇਂ ਤੋਂ ਇਹ ਸੇਵਾ ਕਰ ਰਹੇ ਹੋ ਅਜੇ ਤੱਕ ਇਹਦੀ ਹੋਇਆ ਇਨਫੈਕਸ਼ਨ ਜਾਂ ਕੋਈ ਮਾੜੀ ਮੋਟੀ ਸਿੰਪਟਮ ਵੀ ਦਿਖਿਆ ਹੋਵੇ ਦੇਖੋ ਗੱਲ ਇੱਥਾਂ ਆ ਕਿ ਮਹਾਰਾਜ ਕਿਰਪਾ ਕਰਨ ਜਿਹੜੇ 84 ਲੱਖ ਜੂਰ ਦੇ ਘੇਰੇ ਦੇ ਵਿੱਚ ਉਹ ਜੀ ਜੰਤੂ ਵਸਦੇ ਉਹਨਾਂ ਨੇ ਵੀ ਕੋਈ ਨਾ ਕੋ ਸਾਡੇ ਕੋ ਮੰਗਣਾ ਸੋ ਮਾਰਾ ਕਿਰਪਾ ਕਰਨ ਕੋਈ ਗੱਲ ਨਹੀਂ ਕੋਈ ਇਨਫੈਕਸ਼ਨ ਨਹੀਂ ਐਦਾਂ ਹੀ ਪ੍ਰਸ਼ਾਦਾ ਚਾਗ ਲਈਦਾ ਆਪਾਂ ਨਹੀਂ ਹੱਥ ਨਹੀਂ ਮੈਂ ਨਹੀਂ ਹੱਥ ਧੋਣਾ ਬਾਕੀ ਵਿੱਚ ਕਮੈਂਟ ਆਣਿਆ ਕਹਿਣਾ ਐਵੇਂ ਆਂ ਵੀ ਇਹ ਮਤਲਬ ਜਾਂ ਫੁਕਰੀ ਆ ਜਾਂ ਦਲੇਰੀ ਦਿਖਾਉਂਦੇ ਆ ਪਰ ਬਾ ਇਹ ਚੀਜ਼ ਨਹੀਂ ਐ ਸਿਰ ਬਾਬਾ ਦੀਪ ਸਿੰਘ ਦੇ ਭਰੋਸੇ ਮੇਰਾ ਪਿਓ ਵਾ ਮੈਂ ਧੱਕੇ ਨਾਲ ਮਨਾ ਸਕਦਾ ਕੀ ਲੱਗਦਾ ਸਮਾਂ ਨਹੀਂ ਹੁੰਦਾ ਕਾਲੀ ਕਾਲੀ ਚ ਸ਼ੱਕ ਲਿੰਦੀ ਉਹ ਪ੍ਰਸ਼ਾਦਾ ਇਹ ਜਾਣ ਬੁੱਝ ਕੇ ਨਹੀਂ ਹੱਥ ਧੋਂਦੇ ਨਹੀਂ ਮੈਂ ਨਾ ਨਹੀਂ ਧੋਣਾ ਜਾਣ ਕੇ ਨਹੀਂ ਧੋਣਾ ਕਈ ਕਹਿ ਦਿੰਦੇ ਤੂੰ ਸੇਵਾ ਕਰੇ ਜਾਣ ਕੇ ਲਮਣਾ ਆ ਮੈਨੂੰ ਬੜਾ ਮਜ਼ਾ ਮਿਲ ਸਕੂਨ ਮਿਲਦਾ ਆ ਆਪਣੇ ਸਰੀਰ ਨੂੰ ਸੇਵਾ ਲਾਵਾਂ ਦੇ ਮੇਰੇ ਦੁੱਖ ਕੱਟੇ ਜਾਂਦੇ ਸਾਰੇ ਅਸੀਂ ਦੇਖ ਰਹੇ ਸੀ ਕਿ ਪਿੱਛੇ ਤੁਸੀਂ ਸੇਵਾ ਕਰ ਰਹੇ ਸੀ ਤੇ ਜਦ ਤੁਸੀਂ ਸ਼ੁਰੂ ਕੀਤੀ ਸੇਵਾ ਤਾਂ ਗਾਰ ਕੱਢ ਕੇ ਪਹਿਲੇ ਤੁਸੀਂ ਮੱਥੇ ਨਾ ਲਾਈਏ ਕਿ ਸੇਵਾ ਸੇਵਾ ਦੀ ਆਰੰਭਤਾ ਕੀਤੀ ਆ ਆਰੰਭਤਾ ਹੈ ਕੀਤੀ ਹੈ ਜਿੱਦਾਂ ਚਲੋ ਕਹਿਣ ਵਾਲਿਆਂ ਦੇ ਗੱਲਾਂ ਗਲਤ ਵੀ ਕਹਿਣੀਆਂ ਮੈਂ ਇਹ ਸੇਵਾ ਦਾ ਸਤਿਕਾਰ ਕਰਦਾ ਆ ਪਹਿਲਾਂ ਮੱਥਾ ਠੀਕਦਾ ਆ ਸੇਵਾ ਨੂੰ ਕਿਉਂਕਿ ਇਹਦੇ ਅੱਗੇ ਸਿਰ ਝੁਕਦਾ ਆ ਮੇਰੇ ਇਹ ਨਹੀਂ ਪਤਾ ਨਹੀਂ ਕਿਨੇ ਕੀ ਮਰਤੇ ਤੂਫਾਨ ਆਏ ਆ ਜਿਹੜੇ ਮੈਂ ਝੱਲੇ ਆ ਤੇ ਇਹ ਸੇਵਾ ਨੇ ਮੈਨੂੰ ਧਾਰਤਾ ਆ ਮਹਾਰਾਜ ਦੀ ਕਿਰਪਾ ਨਾਲ ਚੰਗਤਾਂ ਨੂੰ ਕੀ ਸੁਨੇਹਾ ਲਾਣਾ ਚਾਹੁੰਦੇ ਹੋ ਚਾਹੇ ਬੱਚੇ ਹੋਣ ਚਾਹੇ ਬਜ਼ੁਰਗ ਹੋਣ ਚਾਹੇ ਨੌਜਵਾਨ ਪੀੜੀ ਹੋਵੇ ਇਸ ਸਥਾਨ ਤੇ ਜਦ ਪਹੁੰਚਦੀ ਹੈ ਦੇਖਦੇ ਆ ਕਿ ਚੁਪੈਰਾ ਕਟਨ ਪਹੁੰਚੇ ਤਾਂ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਆਪਣੇ ਧਾਰਮਿਕ ਸਥਾਨਾਂ ਤੇ ਸੰਗਤ ਪਹੁੰਚ ਰਹੀ ਹੈ ਸੋ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ ਸੁਨੇਹਾ ਇਹੋ ਹੀ ਆ ਕਿ ਮੇਰੀਆਂ ਭੈਣਾਂ ਜਿੰਨੇ ਮੇਰੇ ਵੀਰਿਆ ਮੇਰੀਆਂ ਮਾਵਾਂ ਛੋਟੇ ਬੱਚੇ ਚਲੋ ਆਉਂਦੇ ਸਾਰੇ ਹੀ ਆ ਠੀਕ ਆ ਚੜ੍ਹਦੀ ਕਲਾ ਆ ਪਰ ਇਹ ਆ ਕਿ ਥੋੜਾ ਜਿਹਾ ਆਪਾਂ ਸਤਿਕਾਰ ਕਰੀਏ ਬਾਣੀ ਪੜ੍ਹਦੇ ਸਮੇਂ ਕੋ ਸ਼ਗਿਆ ਨਾ ਕਰੀਏ ਇੱਕ ਸੈਂਪਲ ਸਾਧ ਸੂਟ ਦੇ ਵਿੱਚ ਆਈਏ ਭੈਣਾਂ ਨੂੰ ਬੇਨਤੀ ਆ ਕਿ ਇਹ ਵੀਰਾਂ ਨੂੰ ਬੇਨਤੀ ਆ ਕਿ ਦਾੜ੍ਹੀ ਕੇਸ ਰੱਖਣਾ ਠੀਕ ਆ ਬਾਬਾ ਦੀਪ ਸਿੰਘ ਦਾ ਹੁਕਮ ਹੈ ਕਿਉਂ ਜੇ ਬਾਬਾ ਦੀਪ ਸਿੰਘ ਦੇ ਘਰ ਆਉਨੇ ਆ ਤੇ ਅਸੀਂ ਉਹਦਾ ਕਹਿਣਾ ਵੀ ਮੰਨਣਾ ਆ ਕਿਉਂ ਅਸੀਂ ਕਿਹਨੂੰ ਦੱਸਣ ਵਾਲੇ ਬਣ ਗਏ ਜੇ ਆਪਾਂ ਕਿਤੇ ਬਾਹਰ ਅੰਦਰ ਜਾਂਦੇ ਆ ਪੁੱਛਦੇ ਤੁਸੀਂ ਤੁਹਾਡੇ ਗੁਰਦੁਆਰਾ ਆ ਬਾਬਾ ਦੀਪ ਸਿੰਘ ਦਾ ਫਿਰ ਆਪਾਂ ਦੱਸ ਗਏ ਉਹਨੂੰ ਵੀ ਆ ਜਿਹੜੇ ਕੇਸ ਪੁੱਛਦੇ ਆ ਫਿਰ ਕਹਿੰਦਾ ਵੀ ਸਾਡੇ ਪਿਓ ਦੇ ਇਹ ਦਾਤ ਦਿੱਤੀ ਹੋਈ ਆ ਸੱਚੇ ਪਾਤਸ਼ਾਹ ਦੀ ਕਰਤਾਰ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਇੱਕ ਵਾਰੇ ਤਸਵੀਰ ਦੇਖ ਸਕਦੇ ਹੋ ਨੌਜਵਾਨ ਵੀਰ ਆ ਇਹ ਬਾਬਾ ਜੱਸਾ ਸਿੰਘ ਤੇ ਉਹਨਾਂ ਦੇ ਨਾਲੇ ਸੇਵਾਦਾਰ ਨੇ ਗੱਲਬਾਤ ਕਰਦੇ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਜੀ ਪਿਆਰਿਓ ਘਰੋਂ ਜਦੋਂ ਚਾਲੇ ਪਾਉਂਦੇ ਸ ਇਸ ਸਥਾਨ ਦੇ ਲਈ ਕੀ ਮਹਿਸੂਸ ਕਰਦੇ ਹੋ ਕੀ ਖਿਆਲ ਹੁੰਦੇ ਆ ਮਨ ਦੇ ਵਿੱਚ ਵੀਰ ਜੀ ਮਨ ਤੇ ਚਾ ਹੀ ਹੁੰਦਾ ਵੀ ਐਦਵਾਰ ਛੇਤੀ ਛੇਤੀ ਆਵੇ ਤੇ ਜਾ ਕੇ ਗੁਰੂ ਦੇ ਲੱਗੀ ਸੇਵਾ ਕਰੀਏ ਚਾ ਨਾ ਹੀ ਆਈ ਦਾਰਵਾਰ ਤੁਸੀਂ ਵੀ ਇਸ ਸੇਵਾ ਦੇ ਵਿੱਚ ਰੁਚੀ ਹੁੰਦੇ ਹੋ ਥੋੜੇ ਵੀ ਹੱਥ ਗਾਰਨਾ ਪਰੇ ਹੁੰਦੇ ਆ ਮੁਸ਼ਕਲ ਨਹੀਂ ਆਉਂਦਾ ਆਮ ਲੋਕ ਤਾਂ ਕਹਿੰਦੇ ਨੇ ਮੁਸ਼ਕਲ ਆਉਂਦਾ ਜੀ ਨਹੀਂ ਨਹੀਂ ਵੀਰ ਜੀ ਇਹਦੇ ਬਹੁ ਕਰਮਾਂ ਵਾਲਿਆਂ ਨੂੰ ਇਹ ਵੀ ਸੇਵਾ ਮਿਲਦੀ ਆ ਤੇ ਚਾ ਹੀ ਹੁੰਦਾ ਮੁਸ਼ਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਕਿਸੀ ਕਿ ਵੀ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੇਰਾ ਨਾਮ ਹੈ ਹਰਦੀਪ ਵੀਰ ਜੀ ਇੱਥੇ ਸੇਵਾ ਕਰਦੇ ਹੋ ਕਿਵੇਂ ਦਾ ਮਹਿਸੂਸ ਹੁੰਦਾ ਬਹੁਤ ਵਧੀਆ ਮਹਿਸੂਸ ਹੁੰਦਾ ਬਹੁਤ ਵਧੀਆ ਐਤਵਾਰ ਡੀਕੀ ਦਾ ਵੀ ਐਤਵਾਰ ਜਦੋਂ ਆਵੇ ਤੇ ਸੇਵਾ ਕਰੀਏ ਬਾਕੀ ਦਿਨ ਤਾਂ ਨੰਗਦੇ ਨਹੀਂ ਔਖੇ ਸੋਖੇ ਬੜੇ ਔਖੇ ਜੀਕੀ ਦਾ ਐਤਵਾਰ ਜਦੋਂ ਆਵੇ ਸੇਵਾ ਕਰੀਏ ਬਹੁਤ ਵਧੀਆ ਫੀਲ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਮੇਰਾ ਨਾਮ ਹੈ ਤੁਹਾਡਾ ਸੰਦੀਪ ਸਿੰਘ ਬਾਬਾ ਜ ਇਸ ਸਥਾਨ ਤੇ ਆਉਂਦੇ ਹੋ ਜਾਂ ਦਰਸ਼ਨ ਕਰਦੇ ਹੋ ਕਿਵੇਂ ਦਾ ਮਹਿਸੂਸ ਹੁੰਦਾ ਕਿਉਂਕਿ ਵੱਡੀ ਸੇਵਾ ਕਰਦੇ ਹੋ ਸਾਰੇ ਸੀਵਰੇਜ ਗੁਰਦੁਆਰਾ ਛੇਦਾ ਸਾਹਿਬ ਦੇ ਤੁਸੀਂ ਸੇਵਾਦਾਰ ਚਾਰ ਪੰਜੋ ਜਿਹੜੇ ਕਰਦੇ ਹਾਂ ਜੀ ਬਾਬਾ ਜੀ ਬਹੁਤ ਸਕੂਨ ਮਿਲਦਾ ਔਰ ਮਾਨੂੰ ਸ਼ਾਂਤੀ ਮਿਲਦੀ ਹੈ ਜਦੋਂ ਵੀ ਆਨੇ ਆਂ ਸਾਰੀ ਥਕਾਵਟ ਹਫਤੇ ਦੀ ਸਾਡੀ ਲੱਤ ਜਾਂਦੀ ਹੈ ਇੱਥੇ ਸੇਵਾ ਕਰਕੇ ਔਰ ਸੰਗਤ ਦੇ ਦਰਸ਼ਨ ਕਰਕੇ ਔਰ ਸਵੇ ਸੇਵਾ ਬਾਬਾ ਜੱਸਾ ਸਿੰਘ ਬਾਕੀ ਨੌਜਵਾਨਾਂ ਨਾਲ ਵੀ ਗੱਲਬਾਤ ਕੀਤੀ ਆਖਦੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਸੇਵਾ ਕਰਕੇ ਸੋ ਕਿਤਨਾ ਕਿਤੇ ਤਸਵੀਰਾਂ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਇੱਥੇ ਬਜ਼ੁਰਗ ਤੋਂ ਲੈ ਕੇ ਸਾਡੇ ਬੱਚਿਆਂ ਤੱਕ ਹਰ ਕੋਈ ਪਹੁੰਚਦਾ ਕਿਵੇਂ ਦਾ ਲੱਗਦਾ ਜਦ ਆਪਣੇ ਧਾਰਮਿਕ ਸਥਾਨਾਂ ਤੇ ਏਡੀ ਵੱਡੀ ਸੰਗਤ ਇਕੱਠ ਪਹੁੰਚਦੇ ਮੈਨੂੰ ਲੱਗਦਾ ਵੀ ਇੱਥੇ ਜੋ ਮੰਗੇ ਨਾ ਜੋ ਵੀ ਮੰਗੇ ਇਹ ਬਾਬਾ ਦੀਪ ਸਿੰਘ ਕਿਸੇ ਨੂੰ ਨਾ ਨਹੀਂ ਕਰਦਾ ਆਪਣੀ ਸਰਦਾ ਹੋਣੀ ਚਾਹੀਦੀ ਮਨ ਦੀ ਸਰਦਾ ਆਪਣਾ ਮਨ ਸਾਫ਼ ਹੋਣਾ ਚਾਹੀਦਾ ਵਾ ਜੋ ਮਰਜੀ ਜੋ ਜੋ ਵੀ ਲੈਣਾ ਤੁਸੀਂ ਨਾ ਬਾਬੇ ਦੀਪ ਸਿੰਘ ਕੋ ਮੰਗ ਕੇ ਲੈ ਸਕਦੇ ਜੀ ਅ타 ਸਰਦਾ ਹੈ ਸੰਗਤ ਇੰਨੀ ਆ ਕਿ ਅਸੀਂ ਤੇ ਸੰਗਤ ਦੇ ਚਰਨਾਂ ਦੀ ਨ ਮੈਲ ਨਹੀਂ ਗੇ ਮੈਲ ਵੀ ਆਪਣੇ ਆਪ ਨੂੰ ਇਹ ਨਹੀਂ ਸਮਝਦੇ ਵੀ ਮੈਲ ਵੀ ਮੈਲ ਵੀ ਹੋਈ ਐ ਅਸੀਂ ਇਹ ਸੰਗਤ ਦੀ ਚਰਨਾਂ ਦੀ ਧੂੜ ਮੰਗਦੇ ਆ ਵੀ ਮਹਾਰਾਜ ਇਹ ਬਾਬਾ ਦੀਪ ਸਿੰਘ ਹੀ ਦਰਸ਼ਨ ਕਰਾਉਂਦਾ ਇਹਨਾਂ ਨੂੰ ਬੰਦਾ ਕੋਈ ਨਹੀਂ ਕਰਦਾ ਮੰਦਾ ਤੇ ਆਪਣੇ ਵੇਲੇ ਨਾ ਕਿਸੇ ਵੇਲੇ ਆਪਣੇ ਕੋ ਮੈਂ ਆ ਜਾਂਦੀ ਪਰ ਮੈਂ ਆਨਾ ਵੀ ਇਹ ਮੈਂ ਹੋਣਾ ਹੀ ਨਹੀਂ ਦਿੰਦਾ ਮਹਾਰਾਜ ਦੀ ਇੰਨੀ ਕਿਰਪਾ ਹੈ ਬੱਪੂ ਜੀ ਕਿੰਨੇ ਸਾਲ ਹੋ ਗਏ ਇੱਥੇ ਆਉਂਦੇ ਆ ਸੇਵਾ ਕਰਦੇ ਹੋਗੇ ਹੋਣਗੇ ਕੋਈ 8-10 ਸਾਲ ਹੋ ਗਏ ਬੱਪੂ ਜੀ ਅੱਜ ਤੋਂ 8-10 ਸਾਲ ਪਹਿਲੇ ਸੰਗਤਾਂ ਇਕੱਠ ਕਿੰਨਾ ਸੀ ਤੇ ਅੱਜ ਕਿੰਨਾ ਕੋਦੋਂ ਮੇਰੇ ਖਿਆਲ ਚ ਵੀ ਹੋਊਗਾ 10 ਤੋਂ 12 ਜਹਰ ਹੁਣ ਤੇ ਲੱਖਾਂ ਦੇ ਕਰੋੜਾਂ ਚ ਚੱਲ ਗਏ ਕਰੋੜਾਂ ਦੇ ਵਿੱਚ ਮੈਂ ਆਪਣੇ ਅੱਖੀਂ ਵੇਖਿਆ ਅਸੀਂ ਅੰਦਰ ਕਰਦੇ ਹੁੰਨੇ ਹਾਂ ਹੁਣ ਤੇ ਇੰਨਾ ਕੋ ਹੋ ਗਿਆ ਵੀ ਸੜਕਾਂ ਵੀ ਤੁਹਾਨੂੰ ਪਤਾ ਭਰੀਆਂ ਪਈਆਂ ਇਹ ਨਹੀਂ ਮੰਨਦਾ ਇਹ ਬਾਬੇ ਦੀਪ ਸਿੰਘ ਜੀ ਅ타 ਸਰਦਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵੇ ਗੁਰਦੁਆਰਾ ਸ਼ਹੀਦਾ ਸਾਹਿਬ ਦੀਆਂ ਤਸਵੀਰਾਂ ਇੱਕ ਵਾਰ ਇਹ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਇਹ ਅੰਦਰ ਜਾਂਦਾ ਰਸਤਾ ਹੈ ਤੇ ਸੰਗਤਾਂ ਲਈ ਹਰ ਕਿਸੇ ਦਾ ਪ੍ਰਬੰਧ ਹੈ ਚਾਹੇ ਉਹ ਜਲ ਹੋ ਜੇ ਲੰਗਰ ਪ੍ਰਸ਼ਾਦਾ ਹੋ ਜੇ ਗਰਮੀ ਦਾ ਲੈ ਜੀ ਕਿਉਂਕਿ এসਜੀਪੀਸੀ ਦੇ ਉਪਰਾਲੇ ਬਹੁਤ ਸੋਹਣੇ ਨੇ ਦੂਸਰੇ ਪਾਸੇ ਸੇਵਾਦਾਰਾਂ ਦਾ ਸਹਿਯੋਗ ਤੇ ਸੰਗਤਾਂ ਦਾ ਸਹਿਯੋਗ ਬਹੁਤ ਹੈ ਪਰ ਮੇਰੇ ਖਿਆਲ ਜਦ ਧਾਰਮਿਕ ਸਥਾਨਾਂ ਤੇ ਇਹੋ ਜੀ ਸੇਵਾ ਦੇਖਦੇ ਆ ਤਾਂ ਬੜੀ ਖੁਸ਼ੀ ਮਿਲਦੀ ਹੈ ਕਿ ਆਪਣੇ ਧਾਰਮਿਕ ਸਥਾਨਾਂ ਤੇ ਵਾਦਵਾਤ ਸੰਗਤ ਪਹੁੰਚ ਰਹੀ ਹੈ ਫਿਲਹਾਲ ਇਹ ਮੈਨੇ ਤੇ ਸਾਥ ਲਾਈ ਪੰਜਾਬੀ ਟੀਵੀ ਦੇ ਲਈ ਮੈਦਮ ਸਿੰਘ ਅਮਰ ਸਿੰਘ